ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਹ ਵੀਡੀਓ ਦੇਖੋ ਜੀ, ਬਹੁਤ ਵਧੀਆ ਵੀਡੀਓ ਲਿਆਏ।
ਬੰਦਾ ਪੁੱਛਦਾ ਪਿਆ, ਕਹਿੰਦਾ, "ਉਸਮਾਨ ਸਾਹਿਬ, ਰਜਬ ਬੱਟ ਦੇ ਬਾਰੇ ਤੁਹਾਡਾ ਕੀ ਖਿਆਲ ਏ?" ਉਹ ਮੈਂ ਕਿਹਾ, ਜਿਹੜਾ ਪੰਜੀ ਕਰੋੜ ਦੀ ਗੱਡੀ 'ਚ ਫਿਰਦਾ ਏ, ਉਹਦੇ ਮੁਤੱਲਕ ਖਿਆਲ ਪੁੱਛਣਾ ਪਿਆ। ਜਿਹਦੀ ਜੇਬ 'ਚ ਪੰਜੀ ਰੁਪਏ ਨਹੀਂ ਹੈ, ਇਹਦੇ ਬਾਰੇ ਕਿਉਂ ਨਹੀਂ ਪੁੱਛਦੇ ਤੁਸੀਂ? ਉਹ ਜਿਹਦੇ ਦੋ ਬੱਚੇ ਬਿਮਾਰ ਹੋਈਆਂ ਨੇ, ਬਜਾਏ ਦਵਾਈ ਦੇ ਕਾਹਵਾ ਹੀ ਪਿਆਈ ਜੇ, ਪੈਸੇ ਨਹੀਂ ਹੈ ਦਵਾਈ ਜੋਗੇ, ਉਹਦੇ ਬਾਰੇ ਤੁਹਾਡਾ ਕੀ ਖਿਆਲ ਏ? ਜਿਹਦੀ ਤੀਹ ਹਜ਼ਾਰ ਤਨਖਾਹ ਹੋਏ, ਚਾਲੀ ਹਜ਼ਾਰ ਰੁਪਏ ਬਿਜਲੀ ਦਾ ਬਿੱਲ ਆਈ, ਉਹਦੇ ਬਾਰੇ ਤੁਹਾਡਾ ਕੀ ਖਿਆਲ ਏ? ਉਹ ਤੇ ਪੰਜ ਪੰਜ ਕਰੋੜ, ਸੱਤ ਸੱਤ ਕਰੋੜ ਰੁਪਏ ਕਮਾਉਂਦੇ ਪਏ ਨੇ, ਉਹਨਾਂ ਦੀ ਤੁਹਾਨੂੰ ਫਿਕਰ ਪੈ ਗਈ ਦੀ ਏ। ਜਿਹਦੇ ਘਰ ਆਟੇ ਦਾ ਤੋੜਾ ਪੂਰਾ ਨਹੀਂ ਹੁੰਦਾ ਪਿਆ, ਉਹਦੇ ਬਾਰੇ ਤੁਹਾਡਾ ਕੀ ਖਿਆਲ ਏ? ਮੇਰਾ ਉਹਦੇ ਨਾਲ ਕੋਈ ਤਅੱਲਕ ਨਹੀਂ ਹੈ ਰਜਬ ਬੱਟ ਨਾਲ, ਨਾ ਸਾਡਾ ਕੱਖ ਉਹ ਲੱਗਦਾ ਹੈ। ਅਸੀਂ ਉਹਦੇ ਉੱਤੇ ਵੀ ਕਲਿੱਪ ਬਣਾਏ ਦੇ ਨੇ, ਲੇਕਿਨ ਦੱਸਣ ਦਾ ਮਕਸਦ ਹੈ ਵੇ ਬਾਹਰ ਆਓ ਯਾਰ, ਤੁਹਾਡਾ ਪਾਕਿਸਤਾਨ ਭੁੱਖਾ ਮਰਦਾ ਪਿਆ। ਕਦੀ ਮਾੜੇ ਦੇ ਕੋਲ ਬਹਿ ਕੇ ਤੇ ਵੇਖੋ ਉਹਦੇ ਦੁੱਖ ਕਿੰਨੇ ਨੇ। ਉਹਨੂੰ ਮਾਂ ਪਿਓ ਦਾ ਦੁੱਖ ਵੱਖਰਾ ਹੈ, ਬਿਮਾਰੀ ਦਾ ਦੁੱਖ ਵੱਖਰਾ ਹੈ, ਆਟੇ ਦਾ ਵੱਖਰਾ ਹੈ, ਬਿਜਲੀ ਦਾ ਵੱਖਰਾ ਹੈ, ਗੈਸ ਦਾ ਵੱਖਰਾ ਹੈ, ਜਿੱਥੇ ਕੰਮ ਕਰਦਾ ਉੱਥੇ ਵੱਖਰੇ ਰੌਲੇ ਨੇ। ਕਦੀ ਤਨਖਾਹ ਘੱਟ ਲੱਭ ਜਾਂਦੀ, ਕਦੀ ਟਾਈਮ ਤੇ ਨਹੀਂ ਲੱਗਦੀ। ਕਦੀ ਇਹਨਾਂ ਦੇ ਮੁਤੱਲਕ ਵੀ ਪੁੱਛੋ ਨਾ। ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ।